ਨਦੀ ਜੀ ਮੈਂ ਸ਼ੁਕਰੀਆ ਕਰਦਾ ਉਸ ਪਰਮਾਤਮਾ ਦਾ ਉਹਨਾਂ ਸ਼ਕਤੀਆਂ ਦਾ ਜਿਨ੍ਹਾਂ ਨੇ ਮੇਰਾ ਇਸ ਮਹਾਨ ਪੁਰਸਕਾਰ ਲਈ ਨਾ ਚੁਣਿਆ ਤੇ ਬੜਾ ਮਾਣ ਮਹਿਸੂਸ ਹੋਇਆ ਸਰ ਮੈਨੂੰ ਉੱਥੇ ਜਦੋਂ ਕੁਰਸੀਆਂ ਤੇ ਬੈਠਾ ਸੀ ਉਹਨਾਂ ਮੁੱਖ ਸ਼ਕਤੀਆਂ ਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਮਹਾਨ ਕੰਮ ਕੀਤੇ ਨੇ ਤੇ ਮੈਂ ਤਾਂ ਹੱਲੇ ਕਹੂੰਗਾ ਕਿ ਮੈਂ ਨਿਆਣਾ ਹੱਲੇ

ਵਾਧਵਾ ਹੈ ਡਾਕਟਰ ਸਤਿੰਦਰਪਾਲ ਕਾਲੂ ਜੀ ਸਤਿੰਦਰ ਕਾਲੂ ਜੀ ਨੂੰ ਸਨਮਾਨ ਮੈਸਜ ਕਰਦੇ ਹਾਂ ਇਸ ਸਿੱਖਿਆ ਦੇ ਖੇਤਰ ਵਿੱਚ ਪਾਏ ਪਰਮੁਲੇ ਯੋਗਦਾਨ ਲਈ ਵਿਰਾਸਤੇ ਖਾਸਾ ਸ਼੍ਰੀ ਅਨੰਤਪੁਰ ਸਾਹਿਬ ਦੇਖੇ ਅਸੀਂ ਵਿਸ਼ੇਸ਼ ਸਨਮਾਨ ਵਿਚ ਆਪ ਜੀ ਨੂੰ ਪੰਜਾਬੀ ਨਾਇਕ ਵਜੋਂ ਸਨਮਾਨ ਕਰਦੇ ਹਾਂ ਸਨਮਾਨ ਮੈਸਜ ਕਰਦੇ ਹਾਂ ਇਸ ਤੋਂ ਬਾਅਦ ਸਾਡੀ ਅਗਲੀ ਸ਼ਖਸੀਅਤ ਹੈ ਜੀ ਸਰਦਾਰ ਗੰਗਿੰਦਰ ਸਿੰਘ ਚੱਠਾ ਜੀ ਸਰਕਾਰ ਵੱਲੋਂ ਤਾਂ ਬਿਲਕੁਲ ਪੰਜਾਬੀ ਮਾਂ ਬੋਲੀ ਸਾਡੇ ਪੰਜਾਬ ਦੇ ਇੱਕ ਪਟਰਾਣੀ ਹੈ ਇਹਨੂੰ ਰਾਣੀਆਂ ਵਾਲਾ ਦਰਜਾ ਦਿੱਤਾ ਹੋਇਆ ਹੈ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬੀ ਨੂੰ ਕਿਤੇ ਵੀ ਪਿੱਛੇ ਨਾ ਛੱਡਿਆ ਜਾਵੇ ਔਰ ਇਸੇ ਹੀ ਸਬੰਧ ਦੇ ਵਿੱਚ ਸਾਡੇ ਵਰਲਡ ਪੰਜਾਬੀ ਸਭਾ ਕੈਨੇਡਾ ਵੱਲੋਂ ਅੱਜ ਅ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਬਹੁਤ ਹੀ ਮੀਨਿੰਗਫੁਲ ਪ੍ਰੋਗਰਾਮ ਕੀਤਾ ਗਿਆ ਤਾਂ ਮੈਂ ਜੱਠਾ ਸਾਹਿਬ ਔਰ ਇਹਨਾਂ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿਨਾ ਔਰ ਇਹਦੇ ਤੇ ਉੱਚ-ਉੱਚ ਤੌਰ ਤੇ ਮਹਾਪੁਰਸ਼ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਉਹ ਵੀ ਸ਼ਿਰਕਤ ਉਹਨਾਂ ਨੇ ਵੀ ਕੀਤੀ ਔਰ ਪੰਜਾਬ ਦੇ ਕੋਨੇ-ਕੋਨੇ ਚੋਂ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਉੱਚਾ ਕਰਨ ਵਾਲੇ ਜਿਹੜੇ ਸਾਡੇ ਪੰਜਾਬੀ ਆ ਉਹਨਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਕਿ ਮੈਂ ਬਹੁਤ ਹੀ ਧੰਨਵਾਦੀ ਹਾਂ ਤੇ ਵਧਾਈ ਦਿੰਦਾ ਪ੍ਰਬੰਧਕ ਸਾਹਿਬ ਨੈਤਿਕ ਅਧਰਾ ਬਿਲਕੁਲ ਸਰਕਾਰ ਨਾਲੇ ਦੇ ਬਾਰੇ ਰਾਬਤਾ ਕਰਾਂਗਾ ਪੱਤਰ ਵੀ ਲਿਖਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਿਹੜਾ ਬੱਚਿਆਂ ਦੇ ਕਾਰਗਰਮ ਦੇ ਵਿੱਚ ਐਡ ਕਰਾਇਆ ਜਾਵੇ ਹਾਂ ਅਗਲੇ ਸੈਮੀਕਰਨ ਕੀ ਮੇਰੀ ਜੋ ਆਉਣ ਵਾਲਾ ਜਿਹੜਾ ਸੈਸ਼ਨ ਹੈ ਉਹ ਕੰਡਕਟ ਕੀਤਾ ਜਾਵੇਗਾ ਜੋ ਸਰਕਾਰ ਦੇ ਲੈਜਿਸਲੇਟਿਵ ਬਿਜ਼ਨਸ ਆਏਗਾ ਉਹ ਉੱਥੇ ਕੰਡਕਟ ਕੀਤਾ ਜਾਵੇ ਬਾਕੀ ਜਿਹੜੇ ਰੂਟੀਨ ਦੇ ਕੁਐਸਚਨ ਆਵਰ ਜ਼ੀਰੋ ਆਵਰ ਕਾਲ ਅਟੈਂਸ਼ਨਸ ਉਹ ਲਈ ਜਾਣਗੇ ਤਾਂ ਕਿ ਪੰਜਾਬੀਆਂ ਦੇ ਜਿਹੜੇ ਮੁੱਦੇ ਆ ਉੱਥੇ ਰੱਖੇ ਜਾ ਸਕਣ ਤੇ ਉਹਨਾਂ ਦਾ ਹੱਲ ਹੋ ਸਕੇ ਪ੍ਰਬੰਧਕ ਸਾਹਿਬ ਬਹੁਤ ਖੁ ਵਰਡ ਪੰਜਾਬੀ ਜਿਹੜੀ ਹੈ ਫਾਊਂਡੇਸ਼ਨ ਉਹਦੇ ਵੱਲੋਂ ਇਥੇ ਸਮਾਗਮ ਰੱਖਿਆ ਗਿਆ ਜਿਹਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਜਿਨ੍ਹਾਂ ਦੇ ਚੰਗੇ ਕੰਮ ਆ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਗਈ ਹੈ ਜਿਹਦੇ ਨਾਲ ਜਿਹੜੀ ਆ ਕਿ ਆਉਣ ਵਾਲੀ ਪੀੜ੍ਹੀ ਦੇ ਵਿੱਚ ਸਾਡੇ ਸਾਰਿਆਂ ਦੇ ਵਿੱਚੋ ਜ਼ਰੂਰੀ ਉਹਦੇ ਵਾਸਤੇ ਵਧੀਆ ਫੰਕਸ਼ਨ ਹੈ ਸਰਦਾਰ ਚੱਠਾ ਸਾਹਿਬ ਅਜੈਬ ਸਿੰਘ ਚੱਠਾ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਪਹੁੰਚੇ ਆ ਤੇ ਹੋਰ ਵਿਸ਼ੇਸ਼ ਸਾਰੇ ਪੰਜਾਬ ਤੋਂ ਜਿਹੜੀਆਂ ਸਖਸ਼ੀਤਾ ਪਹੁੰਚੀਆਂ ਸਾਨੂੰ ਸਲਮਾਨਦਗੀ ਤਾਂ ਬਹੁਤ ਵਧੀਆ ਪ੍ਰੋਗਰਾਮ ਸੀ ਚਲੰਤ ਕਰੋਗੇ ਕਿ ਹਮੇਸ਼ਾ ਹੀ ਸਾਨੂੰ ਲੋੜ ਆ ਕਿ ਜਿਹੜੀ ਸਾਡੀ ਪੰਜਾਬ ਵੀ ਮਾਂ ਬੋਲੀ ਹੈ ਅਸੀਂ ਉੱਥੇ ਵੀ ਮੁੱਦਾ ਚੱਕਿਆ ਤੇ ਪੰਜਾਬੀ ਹੀ ਇਕੱਲੀ ਨਹੀਂ ਜਿਹੜੀਆਂ ਹੈ ਬਾਈ ਭਾਸ਼ਾ ਜਿਹੜੀਆਂ ਹੈਗੀਆਂ ਵੱਖ-ਵੱਖ ਖੇਤਰੀ ਉਹਨਾਂ ਨੂੰ ਵੀ ਸੰਸਦ ਵਿੱਚ ਲਾਗੂ ਕਰਵਾਇਆ ਉਨ ਵਾਲੇ ਸਮੇਂ ਦੇ ਵਿੱਚ ਵੀ ਬੰਦਾ ਇਕੱਠਾੜਾ ਠੀਕ ਹੈ ਜੀ ਠੀਕ ਮੈਂ ਤਾਂ ਇਹ ਫੰਕਸ਼ਨ ਦੇ ਵਿੱਚ ਪਹਿਲੀ ਵਾਰ ਹੀ ਆਇਆ ਹਾਂ ਜੀ ਪਰ ਮੈਨੂੰ ਬਹੁਤ ਚੰਗਾ ਲੱਗਿਆ ਆ ਕੇ ਦੇਖੋ ਜੀ ਆਪਾਂ ਦੇਖਿਆ ਸਾਰੇ ਇਕੱਠੇ ਹੋਏ ਆ ਇਹਨੂੰ ਜੇ ਆਪਾਂ ਪਿੰਡੂ ਪਿੰਡਾਂ ਵਾਲੀਆਂ ਗੱਲਾਂ ਨੂੰ ਨਾਲ ਲੈ ਕੇ ਚੱਲੀਏ ਜਿਵੇਂ ਵਿੱਚ ਦੱਸ ਰਹੇ ਸੀ ਵੀ ਬਜ਼ੁਰਗ ਇਕੱਠੇ ਹੁੰਦੇ ਸੀ ਬਜ਼ੁਰਗਾਂ ਤੋਂ ਆਪਾਂ ਨੂੰ ਸਿੱਖਣ ਨੂੰ ਚੀਜ਼ਾਂ ਮਿਲਦੀਆਂ ਸੀ ਪਹਿਲਾਂ ਦਾਦੇ ਤੇ ਪੋਤੇ ਦੀ ਦੋਸਤੀ ਹੁੰਦੀ ਸੀ ਜਿਹੜੀਆਂ ਕਿ ਹੌਲੀ ਹੌਲੀ ਜਿਵੇਂ ਤੁਸੀਂ ਪਰਿਵਾਰ ਇਕੱਠੇ ਹੁੰਦੇ ਸੀ ਹੌਲੀ ਹੌਲੀ ਖੱਟਦੇ ਗਏ ਆ ਹੋ ਸਾਰੇ ਜਿਵੇਂ ਇਕੱਲੇ ਇਕੱਲੇ ਰਹਿ ਗਏ ਇਹਨਾਂ ਨੇ ਇਹੀ ਫੰਕਸ਼ਨ ਕਰਕੇ ਉਹ ਸਾਰਾ ਇਕੱਠ ਫੇਰ ਦੁਬਾਰਾ ਕੀਤਾ ਤਾਂ ਉਹਦੇ ਤੋਂ ਇਹ ਵਧੀਆ ਲੱਗਿਆ ਵੀ ਕਿੰਨੇ ਇਕੱਠੇ ਹੋਏ ਆ ਪੰਜਾਬੀ ਨੂੰ ਪਰਫੁੱਲਤ ਕੀਤਾ ਤਾਂ ਇਹਦੇ ਨਾਲ ਇਹਦੇ ਨਾਲ ਇਕੱਠ ਵਧੂਗਾ ਜੀ ਤੇ ਸਾਰਿਆਂ ਦਾ ਪੰਜਾਬੀ ਦੇ ਨਾਲ ਸਹਿਜਰ ਵਧੂ ਦੇਖੋ ਇਹ ਤਾਂ ਕੁਦਰਤ ਦੀ ਗੱਲ ਹੈ ਜੇ ਪ੍ਰਮਾਤਮਾ ਦਾ ਗੋਡ ਗਿਫਟ ਹੈ ਪ੍ਰਮਾਤਮਾ ਦੀ ਦੀਨੇ ਆ ਜੀ ਸਾਨੂੰ ਸਿਖਾਉਣ ਵਾਲੇ ਜਿਨ੍ਹਾਂ ਤੋਂ ਅਸੀਂ ਸਿੱਖਿਆ ਉਹ ਸਾਡੇ ਟੀਚਰ ਬਹੁਤ ਅੱਛੇ ਸੀ ਤੇ ਅਸੀਂ ਸਿੱਖਿਆ ਜੀ ਅਸੀਂ ਇਕੱਲਾ ਪਾਇਆ ਨਹੀਂ ਸਾਡੇ ਜਿਹੜੇ ਪ੍ਰੋਫੈਸਰ ਸੀ ਸਾਨੂੰ ਉਹਨਾਂ ਨੇ ਸਿਖਾਇਆ ਸਿੱਖਣ ਤੋਂ ਬਾਅਦ ਅਸੀਂ ਅੱਜ ਤੱਕ ਵੀ ਸਿੱਖਦੇ ਆਂ ਫਿਰ ਜਦੋਂ ਸਾਨੂੰ ਲੋਕਾਂ ਦਾ ਪਿਆਰ ਮਿਲਦਾ ਤਾਂ ਸਾਨੂੰ ਲੱਗਦਾ ਵੀ ਅਸੀਂ ਹੋਰ ਵੀ ਵਧੀਆ ਉਹਨਾਂ ਨਾਲ ਖਰੇ ਉੱਤਰੀਏ ਤਾਂ ਬਾਕੀ ਤਾਂ ਦੇ ਨੇ ਪਰਮਾਤਮਾ ਦੇ ਛੋਟੇ ਜੁੜਨ ਵਾਸਤੇ ਬਿਲਕੁਲ ਜੀ ਜੁੜਨ ਵਾਸਤੇ ਦੇਖੋ ਬੱਚੇ ਅੱਜ ਕੱਲ ਖਾਣ ਪੀਣ ਵੀ ਉਹਨਾਂ ਦਾ ਬਦਲ ਗਿਆ ਮੋਬਾਈਲ ਹਾਂ ਜੀ ਮੋਬਾਈਲ ਤੇ ਗੇਮ ਹੋ ਗਈ ਆ ਜੀ ਇਕੱਲੇ ਇਕੱਲੇ ਬੈਠਣ ਲੱਗ ਗਏ ਆ ਜੀ ਆਪਸ ਦੇ ਵਿੱਚ ਜੇ ਉਹ ਕੋਈ ਵੀ ਸੁਣੋ ਜੇ ਉਹ ਭੰਗੜੇ ਨਾਲ ਜੁੜਦੇ ਆ ਇੱਕ ਗਰਾਊਂਡ ਤੇ ਜਾਂਦੇ ਆ ਜਾਂ ਕਿਸੇ ਗੇਮ ਨਾਲ ਜੁੜਦੇ ਆ ਤਾਂ ਜਦੋਂ ਉਹਨਾਂ ਦਾ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਘੰਟੇ ਤਾਂ ਉਹਦੇ ਵਿੱਚ ਆਉਂਦੇ ਆ ਜੀ ਜਦੋਂ ਉਹਨਾਂ ਨੂੰ ਉਹਨਾਂ ਨੂੰ ਟਾਈਮ ਨਹੀਂ ਮਿਲਣਾ ਉਹ ਜਾਣਗੇ ਥੱਕ ਜਾਣਗੇ ਆਪਦੀ ਰੈਸਟ ਵੀ ਕਰਨਗੇ ਤਾਂ ਇਹਦੇ ਨਾਲ ਉਹ ਜੁੜ ਜਾਂਦਾ ਜੀ ਬਹੁਤ ਵਧੀਆ ਕਹਿੰਦਾ ਜੀ ਜਦੋਂ ਇਹ ਉਹ ਔਰ ਜਿਮ ਜਾਣ ਦੀ ਉਹਨਾਂ ਨੂੰ ਲੋੜ ਨਹੀਂ ਪੈਂਦੀ ਕਿਉਂਕਿ ਐਕਟੀਵਿਟੀ ਇੰਨੀ ਵਧੀਆ ਆ ਵੀ ਤੁਸੀਂ ਥੋੜਾ ਪੂਰੀ ਦੀ ਪੂਰੀ ਬਾਡੀ ਐਕਟਿਵ ਹੁੰਦੀ ਹੈ ਤੇ ਬਹੁਤ ਵਧੀਆ ਲੱਗਦਾ ਬਹੁਤ ਧੰਨਵਾਦੀ ਹਾਂ ਜਗਤ ਪੰਜਾਬੀ ਸਭਾ ਕੈਨੇਡਾ ਦਾ ਕਿ ਜਿਨ੍ਹਾਂ ਨੇ ਮਾਤ ਭਾਸ਼ਾ ਦੀ ਪਰਫੁੱਲਤਾ ਨਹੀਂ ਮਾਤ ਭਾਸ਼ਾ ਦੇ ਵਿਕਾਸ ਲਈ ਮਾਤ ਭਾਸ਼ਾ ਨੂੰ ਪਿਆਰ ਕਰਨ ਲਈ ਮਾਤ ਭਾਸ਼ਾ ਦੀ ਮਹੱਤਤਾ ਦੱਸਣ ਲਈ ਬਹੁਤ ਵੱਡੇ ਉਪਰਾਲੇ ਕੀਤੇ ਨੇ ਇਸ ਦੇ ਨਾਲ ਹੀ ਨੈਤਿਕ ਜੀਵਨ ਮੁੱਲਾਂ ਦਾ ਪ੍ਰਚਾਰ ਕਰ ਰਹੇ ਹਨ ਨੈਤਿਕਤਾ ਤੇ ਇੱਕ ਕਿਤਾਬ ਲਿਖੀ ਹੈ ਜਿਹੜੀ ਅਸੀਂ ਆਪਣੇ ਸਿਲੇਬਸ ਦਾ ਹਿੱਸਾ ਬਣਾਈ ਹੈ ਸਾਨੂੰ ਮਾਣ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੁਨੀਆ ਦਾ ਪਹਿਲਾ ਕਾਲਜ ਹੈ ਜੋ ਨੈਤਿਕਤਾ ਨੂੰ ਸਿਲੇਬਸ ਦੇ ਤੌਰ ਤੇ ਪੜਾ ਰਿਹਾ ਹੈ ਇਸੇ ਸਾਲ ਇਹ ਕਿਤਾਬ ਸ਼ੁਰੂ ਹੋਈ ਜਿੱਤੇ ਤੱਕ ਮਾਣ ਸਨਮਾਨ ਦਾ ਸਵਾਲ ਹੈ ਤੁਹਾਨੂੰ ਹੱਲਾਸ਼ੇਰੀ ਮਿਲਦੀ ਤੁਹਾਡੀ ਕਮਿਟਮੈਂਟ ਹੋਰ ਵੱਧਦੀ ਤੁਸੀਂ ਆਪਣੇ ਕੰਮ ਨੂੰ ਹੋਰ ਇਮਾਨਦਾਰੀ ਨਾਲ ਤੇ ਮਿਹਨਤ ਨਾਲ ਕਰਨ ਦਾ ਯਤਨ ਕਰਦੇ ਹੋ ਤੇ ਮੈਂ ਵੀ ਵਿਸ਼ਵਾਸ ਰੱਖਦਾ ਹਾਂ ਕਿ ਮੈਂ ਹੋਰ ਵੱਧ ਮਿਹਨਤ ਨਾਲ ਆਪਣਾ ਕੰਮ ਕਰਾਂਗਾ। ਜੀ ਮੈਂ ਸ਼ੁਕਰੀਆ ਕਰਦਾ ਉਸ ਪਰਮਾਤਮਾ ਦਾ ਉਹਨਾਂ ਸ਼ਕਤੀਆਂ ਦਾ ਜਿਨ੍ਹਾਂ ਨੇ ਮੇਰਾ ਇਸ ਮਹਾਨ ਪੁਰਸਕਾਰ ਲਈ ਨਾ ਚੁਣਿਆ ਤੇ ਬੜਾ ਮਾਣ ਮਹਿਸੂਸ ਹੋਇਆ ਸਰ ਮੈਨੂੰ ਉੱਥੇ ਜਦੋਂ ਕੁਰਸੀਆਂ ਤੇ ਬੈਠਾ ਸੀ ਉਹਨਾਂ ਮੁੱਖ ਸ਼ਕਤੀਆਂ ਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਮਹਾਨ ਕੰਮ ਕੀਤੇ ਨੇ ਤੇ ਮੈਂ ਤਾਂ ਹਲੇ ਕਹਾਂਗਾ ਕਿ ਮੈਂ ਨਿਆਣਾ ਹਲੇ ਇਸ ਰਾਤ ਤੁਰਿਆ ਹੋਇਆ ਹੱਲੇ ਪਰ ਮੈਨੂੰ ਉਹਨਾਂ ਕੱਢ ਕੇ ਲਿਆਂਦਾ ਚੁਣ ਕੇ ਲਿਆਂਦਾ ਸਨਮਾਨ ਕੀਤਾ ਇੱਥੇ ਮੇਰਾ ਤੇ ਮੈਂ तहे ਦਿਲੋਂ ਧੰਨਵਾਦ ਕਰਦਾ ਹਾਂ ਜੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ ਹੈ ਖਾਸ ਕਰਕੇ ਇਸ ਤਰੀਕੇ ਨਾਲ ਤੁਸੀਂ ਕੁਸ਼ਸ਼ ਕਰਦੇ ਹੋ ਔਰ ਅੱਜ ਦੀ ਨੌਜਵਾਨੀ ਜਿਹੜੀ ਉਹ ਨਸ਼ਿਆਂ ਵੱਲੋਂ ਜਾ ਰਹੀ ਹੈ ਜੀ ਨਹੀਂ ਸਰ ਦੇਖੋ ਨੌਜਵਾਨ ਅਸੀਂ ਦੇਖਦੇ ਹਾਂ ਉਹਨਾਂ 'ਚ ਹੁਨਰ ਵੀ ਬਹੁਤ ਹੈ ਟੈਲੈਂਟ ਵੀ ਬਹੁਤ ਹੈ ਜੋਸ਼ ਵੀ ਬਹੁਤ ਹੈ ਕਿ ਜਦੋਂ ਵੀ ਕੋਈ ਨੌਜਵਾਨ ਮਿਹਨਤ ਕਰਦਾ ਵੋ ਕਿਸੇ ਨਾ ਕਿਸੇ ਲਾਲਚ ਨਹੀਂ ਮਿਹਨਤ ਕਰਦਾ ਜਾਂ ਉਹਨੂੰ ਲਾਲਚ ਹੁੰਦਾ ਹੈ ਕਿ ਮੈਂ ਮਿਹਨਤ ਕਰਕੇ ਪੈਸੇ ਕਮਾਉਂਗਾ ਜਾਂ ਉਹਨੂੰ ਲਾਲਚ ਹੁੰਦਾ ਹੈ ਕਿ ਮੈਂ ਮਿਹਨਤ ਕਰਕੇ ਇਹ ਮਾਨ ਸਨਮਾਨ ਖਟੂਗਾ ਲੋਕਾਂ ਦਾ ਪਿਆਰ ਪਾਉਂਗਾ ਪਰ ਜਦੋਂ ਇਹ ਲਾਲਚ ਜਦੋਂ ਇਹ ਚੀਜ਼ਾਂ ਉਸ ਨੌਜਵਾਨ ਨੂੰ ਨਹੀਂ ਮਿਲਦੀਆਂ ਤਾਂ ਉਹ ਥੱਕ ਕਰਕੇ ਗਲਤ ਰਾਹ ਬਣਾਉਂਦਾ ਤੇ ਮੈਨੂੰ ਲੱਗਦਾ ਹੈ ਕਿ ਜੇ ਮੈਂ ਵੀ ਨੌਜਵਾਨਾਂ ਦਾ ਹਿੱਸਾ ਜੇ ਮੇਰੇ ਵਰਗੇ ਨੌਜਵਾਨਾਂ ਨੂੰ ਇਦਾਂ ਦੇ ਮੌਕੇ ਦਿੱਤੇ ਜਾ ਰਹੇ ਨੇ ਸਨਮਾਨ ਹੋਏ ਜਾ ਰਹੇ ਨੇ ਤੇ ਬਾਕੀ ਨੌਜਵਾਨਾਂ ਨੂੰ ਵੀ ਇਦਾਂ ਮੌਕੇ ਮਿਲਣ ਉਹ ਕਦੀ ਵੀ ਗਲਤ ਰਾਹ ਦੇ ਨਾਲ ਜਾਣਗੇ ਕਿਉਂਕਿ ਉਹਨਾਂ ਦੇ ਟੈਲੈਂਟ ਕੱਲਾ ਮੇਰੇ 'ਚ ਨਹੀਂ ਹੈ ਜਾਂ ਬਾਕੀ ਨੌਜਵਾਨਾਂ 'ਚ ਨਹੀਂ ਹੈ ਜੋ ਇਹਨਾਂ ਸਟੇਜਾਂ ਤੇ ਪਹੁੰਚ ਗਏ ਆ ਬਾਕੀ ਨੌਜਵਾਨਾਂ 'ਚ ਵੀ ਹੈਗਾ ਜੋ ਕੁਰਸੀਆਂ ਤੇ ਬੈਠ ਕੇ ਦੇਖਦੇ ਆ ਸਾਨੂੰ ਬਸ ਉਹਨਾਂ ਨੂੰ ਕੱਢ ਕੇ ਨਹੀਂ ਲੈਂਦਾ ਕੋਈ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ ਅ ਸੂਬਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਗੇ ਤੁਸੀਂ ਵੀ ਨੌਜਵਾਨੀ ਦੇ ਚੜ੍ਹਦੀ ਉਮਰ ਦੇ ਹੈਗੇ ਆ ਜਿਵੇਂ ਤੁਸੀਂ ਅ ਅੰਤਰਰਾਸ਼ਟਰੀ ਪੱਧਰ ਤੇ ਨਾਮ ਕਮਾਇਆ ਸਰਕਾਰ ਨੇ ਨੌਕਰੀ ਦੇਤੀ ਆ ਕਿ ਨਹੀਂ ਸਰ ਮੈਂ ਸਟੱਡੀ ਕਰ ਰਿਹਾ ਜੀ ਉਹ ਕਈ ਵਾਰੀ ਕਹਿੰਦੇ ਆ ਜੀ ਕਿ ਲੱਖ ਖਿਡਾਰੀ ਖੇਡਾਂ ਦੇ ਨਾਲ ਨੌਕਰੀ ਨਹੀਂ ਹਾਸਲ ਕਰ ਸਕਦਾ ਪਰ ਮੈਂ ਖੇਡਾਂ ਦੇ ਨਾਲ ਨਾਲ ਸਟੱਡੀ ਕਰ ਰਿਹਾ ਐਮਏ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ ਪਿੱਛੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਤੇ ਆਪਣੀ ਸਟੱਡੀ ਨੂੰ ਲੈ ਕੇ ਵੀ ਵਧੀਆ ਮੈਂ ਖੇਡਾਂ ਨੂੰ ਲੈ ਕੇ ਵੀ ਵਧੀਆ ਹਾਂ ਤੇ ਵਕਸ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ ਐਸ ਅ ਗੈਸਟ ਬੁਲਾਇਆ ਜਾਂਦਾ ਬੱਚਿਆਂ ਨੂੰ ਮੋਟੀਵੇਟ ਕਰਨਾ ਵਾਸਤੇ ਉਹਨਾਂ ਨੂੰ ਹਲਾਸ਼ੀਂ ਦੇਣ ਵਾਸਤੇ ਸੋ ਨਾਲ ਦੀ ਨਾਲ ਮੈਂ ਸੋਸ਼ਲ ਵਰਕ ਵੀ ਕਰ ਰਿਹਾ ਪਰ ਇਹਨਾਂ ਕੁਝ ਕਰਨ ਦੇ ਬਕਾਇਦਾ ਵੀ ਮੈਨੂੰ ਪੰਜਾਬ ਸਰਕਾਰ ਨੇ ਨੌਕਰੀ ਦਾ ਦੂਰ ਦੀ ਕਰਦਾ ਸਨਮਾਨ ਤੱਕ ਨਹੀਂ ਤੇ ਸਾਡੇ सीएम ਸਾਹਿਬ ਉਹ ਵੀ ਦੂਰ ਦੀ ਗੱਲ ਆ ਮੇਰੇ ਹਲਕੇ ਦੇ ਐਮਐਲਏ ਨੇ ਆ ਕੇ ਕਦੀ ਮੈਨੂੰ ਵਧਾਈ ਨਹੀਂ ਦਿੱਤੀ ਲੱਗਦਾ ਨਹੀਂ ਪਹੁੰਚਦੀ ਗੱਲ ਚਾਹੇ ਵੰਦਨ ਹੋ ਜਾਵੇ ਆ ਬਿਲਕੁਲ ਸਰ ਮੈਨੂੰ ਬਹੁਤ ਦੁੱਖ ਲੱਗਦਾ ਹੁੰਦਾ ਕਲੀਅਰ ਹੀ ਜਦੋਂ ਮੈਨੂੰ ਬਣਦਾ ਮੇਰਾ ਹੱਕ ਨਹੀਂ ਮਿਲਦਾ ਜਾਂ ਬਾਕੀ ਨੌਜਵਾਨਾਂ ਨੂੰ ਵੀ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ ਤਾਂ ਬਿਲਕੁਲ ਸਾਨੂੰ ਦੁੱਖ ਲੱਗਦਾ ਕੀ ਯਾਰ ਅਸੀਂ ਮਿਹਨਤ ਕਰ ਰਹੇ ਆ ਆਪਣੇ ਆਪ ਤੇ ਬਿਲਕੁਲ ਅਸੀਂ ਕਰਦੇ ਆ ਪਰ ਕਿਤੇ ਨਾ ਕਿਤੇ ਉਹਦਾ ਫਾਇਦਾ ਸਾਡੇ ਪੰਜਾਬ ਨੂੰ ਵੀ ਹੁੰਦਾ ਹੈ ਸਾਡੇ ਦੇਸ਼ ਨੂੰ ਵੀ ਹੁੰਦਾ ਹੈ ਪਰ ਜਦੋਂ ਉਸ ਖਿਡਾਰੀ ਨੂੰ ਉਹਦਾ ਬਣਦਾ ਮਾਨ ਸਤਕਾਰ ਨਹੀਂ ਮਿਲਦਾ ਉਹਦਾ ਬਣਦਾ ਹੱਕ ਨਹੀਂ ਮਿਲਦਾ ਤਾਂ ਉਹ ਫਿਰ ਜ਼ਰੂਰ ਸਰ ਰੋਸ ਕਰੇਗਾ ਨਾ ਜਿਵੇਂ ਮੈਂ ਕਰ ਰਿਹਾ ਹਾਂ ਅੱਜ